ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 8 ਸਤੰਬਰ ਦਿਨ ਸੋਮਵਾਰ 2025 ਤੇ ਸਮਾਂ ਹੈਗਾ ਜੀ 1:49 ਦੁਪਹਿਰ ਦਾ, ਤੇ ਆਪਾਂ ਖੜ੍ਹੇ ਹਾਂ ਜੀ ਘੱਗਰ ਦਰਿਆ ਖਨੌਰੀ ਦੇ ਉੱਤੇ ਪਾਣੀ ਦੀ ਜਾਣਕਾਰੀ ਦੇਣ ਵਾਸਤੇ। ਤੇ ਤੁਸੀਂ ਵੇਖ ਸਕਦੇ ਹੋ ਪਾਣੀ ਦੀ ਰਫ਼ਤਾਰ ਪਹਿਲਾਂ ਨਾਲੋਂ ਥੋੜ੍ਹੀ ਘੱਟ ਹੋ ਚੁੱਕੀ ਹੈ। ਤੇ ਵਿਖਾਉਂਦੇ ਹਾਂ ਜੀ ਤੁਹਾਨੂੰ ਅੱਗੇ ਪਾਣੀ ਦਾ ਪੱਧਰ ਕਿੰਨਾ ਹੈ ਜੀ, ਸਾਰਾ ਕੁਝ ਵਿਖਾਉਂਦੇ ਜੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਮਾ ਨਹੀਂ ਕਰਦੇ ਕਿਉਂਕਿ ਤੁਹਾਨੂੰ ਘੱਟ ਸਮੇਂ ਵਿੱਚ ਵਧੀਆ ਜਾਣਕਾਰੀ ਮਿਲ ਸਕੇ। ਆਪਾਂ ਹਰ ਰੋਜ਼ ਵੀਡੀਓ ਪਾਉਂਦੇ ਹਾਂ, ਤਾਂ ਇਸ ਕਰਕੇ ਆਪਾਂ ਵੀਡੀਓ ਛੋਟੀ ਹੀ ਰੱਖਾਂਗੇ। ਤੇ ਵਿਖਾਉਂਦੇ ਹਾਂ ਜੀ ਤੁਹਾਨੂੰ ਪਾਣੀ ਦਾ ਪੱਧਰ ਇਸ ਟਾਈਮ ਖਨੌਰੀ ਦਰਿਆ ਦੇ ਵਿੱਚ ਕਿੰਨਾ ਚੱਲ ਰਿਹਾ ਜੀ। ਤੇ ਆਓ ਚੈੱਕ ਕਰੋ ਪਾਣੀ ਦਾ ਪੱਧਰ ਕਿੰਨਾ ਹੈ ਜੀ। ਤੇ ਖੁਸ਼ੀ ਦੀ ਖਬਰ ਇਹ ਹੈ ਜੀ ਸਾਰੇ ਭਰਾਵਾਂ ਲਈ ਕਿ ਪਾਣੀ ਕੱਲ੍ਹ ਨਾਲੋਂ 1 ਇੰਚ ਘੱਟ ਚੁੱਕਿਆ ਜੀ। ਤੇ ਪਾਣੀ ਦੀ ਰਫ਼ਤਾਰ ਵੀ ਚੈੱਕ ਕਰ ਸਕਦੇ ਜੀ। ਤੇ ਆਹ ਵੇਖੋ ਜੀ, ਪਹਿਲਾਂ ਉਹ ਵਾਲੀ ਥੱਲੇ ਵਾਲੀ ਕਾਲੀ ਲਾਈਨ ਸੀ, ਕੱਲ੍ਹ ਅੱਧੀ ਪਾਣੀ ਦੇ ਅੰਦਰ ਸੀ, ਤੇ ਹੁਣ ਅੱਜ ਅੱਧੀ ਚਿੱਟੀ ਵੀ ਬਾਹਰ ਹੋ ਗਈ ਤੇ ਉਹ ਕਾਲੀ ਵੀ ਸਾਰੀ ਬਾਹਰ ਹੋ ਗਈ। ਤੇ ਮਤਲਬ ਪਾਣੀ ਦਾ 1 ਇੰਚ ਪੱਧਰ ਕੱਲ੍ਹ ਨਾਲੋਂ ਅੱਜ ਘੱਟ ਹੈ ਜੀ। ਤੇ ਰਫ਼ਤਾਰ ਵੀ ਪਾਣੀ ਦੀ ਘਟੀ ਹੈ ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਪਰਮਾਤਮਾ ਭਲਾ ਕਰੇ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।